ਕੀਤੀ ਆ ਤਾਂ ਹੀ ਗੱਜੂ ਜੈ ਸ੍ਰੀ ਕੋ ਨਿਹਾਲ ਮੈਂ ਵੇਖਿਆ ਕੱਲ ਹਸਪਤਾਲ ਚੋਂ ਨਿਕਲ ਕੇ ਆਇਆ ਮੇਰੇ ਨੌ ਲੈਣ ਦੀ ਦੇਰੀ ਸੀ ਫੇਰ ਦਾਖਲ ਹੋ ਗਿਆ ਮਾਮਾ ਹੀਰ ਦਾ ਨਾਲ ਹੈ ਪੰਗੇ ਹਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਤੂੰ ਬੋਲਦਾ ਜਿੰਨਾ ਬੋਲਦਾ ਇਹ ਕਹਿੰਦੇ ਬੁਲਟੋਆ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ ਮੈਨੂੰ ਲੱਗਦਾ ਮੈਂ ਮਾੜੀ ਜੀ ਪੂੰਛ ਤੇ ਪੈਰ ਰੱਖਿਓ ਨਹੀਂ ਤਾਂ ਚੀਕਾ ਨਿਕਲ ਜਾਣੀਆਂ ਉਹਦੀਆਂ ਤੁਸੀਂ ਗੋਡੇ ਤੇ ਪੈਰ ਦੇ ਵੇਖੋ ਕਮਾਲ ਹੋ ਗਈ ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ ਮਹਾਉ ਨੂੰ ਗਲੂਕੋਜ਼ ਗਲੂਕੋਜ਼ ਲਾ ਕੇ ਖਲਾਇਆ ਤੇ ਆਇਆ ਪ੍ਰੋਗਰਾਮ ਕਿਹੜਾ ਸੀ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ ਹਲੇ ਤਾਂ ਆਪ ਦਾ ਯੋਧੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ ਮੈਨੂੰ ਲੱਗਦਾ ਫੋਟੇਜ਼ ਹਸਪੀਟਲ ਤਾਂ ਜੇ ਉਹ ਕੋਈ ਧਰ ਅਰਦਾਸ ਕਰਦੇ ਹੋ ਨੇ ਕਿਥੇ ਚਲੇ ਨਾ ਜਾਵੇ ਜੇ ਡਾ ਗਾਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਲੂ ਜਿਹੜਾ ਮਾਂ ਤੇ ਝੂਠੀਆਂ ਸੋਵਾਂ ਖਾ ਲਵੇ ਖਾਦੀ ਸੀ ਕਿ ਨਹੀਂ ਖਾਦੀ ਸੀ ਕਿ ਮੈਂ ਸ਼ਰਾਬ ਨਹੀਂ ਪੀਉ ਹੁਣ ਤੇ ਜਿਹੜਾ ਮਾ ਦੀਆਂ ਝੂਠੀਆਂ ਸੋਮਾਂ ਖਾ ਜਾਵੇ ਜਾਂ ਗੁਰੂ ਘਰ ਦੀਆਂ ਝੂਠੀਆਂ ਸੋਮਾਂ ਖਾ ਦੇ ਮਾਜੇ ਵਾਲਿਓ ਕੀ ਆਪਾਂ ਉਹਨੂੰ ਬੰਦਿਆਂ ਚ ਵੀ ਗਿਣਦੇ ਸਾਧ ਸੰਗਤ ਜੀ ਜਿਹੜਾ ਮਾ ਦਾ ਨਾ ਹੋਇਆ ਜਿਹੜਾ ਰੱਬ ਦਾ ਨਾ ਹੋਇਆ ਕਦੇ ਥੋੜਾ ਹੋ ਜੂ ਮੈਂ ਹੈਰਾਨ ਹੋ ਗਿਆ ਕਹਿੰਦਾ ਹਉ ਕਹਿੰਦਾ ਉਹ ਜਿਹੜਾ ਆਇਆ ਨਾਬੇ ਜੇਲ੍ਹ ਤੋਂ ਕਹਿੰਦਾ ਉਹ ਮੁੱਛਾਂ ਨੂੰ ਵਟ ਦੇਈ ਜਾਂਦਾ ਮੁੱਛਾਂ ਮੇਰੀਆਂ ਮਾ ਭਾਵਾਂ ਇਹਨਾਂ ਨੂੰ ਤਾਹ ਦਵਾ ਤੇਰੇ ਕੋਲ ਤਾਂ ਹੈ ਨਹੀਂ ਭਾਉ ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ ਮੂਤ ਕੱਟ ਦੇਗਾ ਤੇਰਾ ਮੈਂ ਬੋਲ ਜਾ ਤੂੰ ਮੇਰੇ ਤੇ ਇੱਕ ਪਰਚਾ ਛੱਡ ਮੈਂ ਹੁਣ ਪਰਚੇ ਵਾਲੀ ਡਿਗਰੀ ਤੋਂ ਵੀ ਗਾਂ ਲੰਗਿਆ ਪਿਆ ਹੁਣ ਤਾਂ ਕੱਲਾ ਯੂਆਪਾ ਤੇ ਐਨਐਸਏ ਰਹਿ ਗਿਆ ਜੇ ਲਾਉਣੀ ਉਹ ਵੀ ਲਾ ਦੀ ਤੇ ਨਿਕਲ ਕੇ ਤਾਂ ਮੈਂ ਫੇਰ ਆਉਂਗਾ ਤੇ ਫੇਰ ਕਿੱਧਰ ਨੂੰ ਜਾਏਗਾ ਕੀ ਇਹ ਪੰਜਾਬ ਦੀ ਰਾਜਨੀਤੀ ਹੈ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ ਜਿਵੇਂ ਪਰੋਲ ਤੇ ਆਈਦਾ ਉਤਰਾਂ ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ ਸਾਜ ਸੰਗਤ ਜੀ ਅਜਹਾਲ ਪੰਜਾਬ ਦੇ ਆਈਸੀਯੂ ਵਰਗੇ ਨੇ ਪੰਜਾਬ ਚ ਮਹਿਰਾਨ ਹੋ ਗਿਆ ਕਿ ਮੈਂ ਉਹਦੀ ਅਖੀਰਲੀ ਗੱਲ ਕਰਕੇ ਕਿਉਂਕਿ ਉਹਦੇ ਤੇ ਬਾਲਾ ਟਾਈਮ ਲਾਉਣ ਦਾ ਫਾਇਦਾ ਕੋਈ ਨਹੀਂ ਬੇੜਾ ਘਰਕ ਤਾਂ ਪੰਜਾਬ ਦਾ ਕੀਤਾ ਹੀ ਉਹਦੀ ਜੁੰਡਲੀ ਨੇ ਕਹਿੰਦਾ ਜੀ ਕੋਟਾ ਕਚੇਰੀ ਨੇ ਭਾਵੇਂ ਉਹਨੂੰ ਬਰੀ ਕਰਤਾ ਕਹਿੰਦਾ ਰੱਬ ਜੀ ਕਚੇਰੀ ਚ ਉਹਨੂੰ ਮਾਫੀ ਨਹੀਂ ਮਿਲਦੀ ਮੇਰੇ ਬਾਰੇ ਕਹਿੰਦਾ ਮਾਮਾ ਹੀਰਦਿਆ ਤੂੰ ਹੁਣ ਸੱਚੇ ਪਾਤਸ਼ਾਹ ਦੇ ਨਾਲ ਤੈਨੂੰ ਪਤਾ ਉਹਦੀ ਕਚੇਰੀ ਚ ਕੀ ਹੋਣਾ ਤੇਰੇ ਵਰਗੇ ਤਾਂ ਉਸ ਕਚੇਰੀ 'ਚ ਜਾਣ ਜੋਗੇ ਨਹੀਂ ਜਿਹਨੇ ਬੋਤਲ ਸ਼ਰਾਬ ਦੀ ਪੀ ਲੈਣੀ ਤੂੰ ਉਹ ਕਚੇਰੀ ਦਾ ਕੀ ਜਾਣਦਾ ਤੂੰ ਪੰਜਾਬ ਦੀ ਕਚੇਰੀ 'ਚ ਲੋਕਾਂ ਨਾਲ ਇਨਸਾਫ਼ ਨਹੀਂ ਕਰ پا ਰਿਹਾ ਤੇ ਹੁਣ ਵੇਖੋ ਹੰਕਾਰ ਕਿਸ ਕਿਸਮ ਦਾ ਕਿ ਰੱਬ ਦੀ ਕਚਹਿਰੀ ਦੇ ਫੈਸਲੇ ਵੀ ਕਹਿੰਦਾ ਮੈਂ ਹੀ ਕਰੂੰ ਇਹ ਤਾਂ ਫਿਰ ਇੰਦਰਾ ਗਾਂਧੀ ਤੇ ਇਹਦੇ 'ਚ ਕੋਈ ਫਰਕ ਤਾਂ ਨਾ ਰਹਿ ਗਿਆ ਇੰਦਰਾ ਗਾਂਧੀ ਨੂੰ ਵੀ ਇਹੀ ਹੋ ਗਿਆ ਸੀ ਨਾ ਕਿ ਮੈਂ ਦਰਬਾਰ ਸਾਹਿਬ ਤੇ ਭਾਵੇਂ ਟੰਕਾ ਤੋਪਾਂ ਨਾ ਚੜਾ ਦਿਆਂ ਤੇ ਮੈਨੂੰ ਕਿਉਂ ਨਾ ਤੂੰ ਕਦੇ ਮੈਨੂੰ ਰਾਜਾ ਬੜਿੰਗ ਨਾ ਸਮਝ ਲਈ ਕਿਥੇ ਰਾਤ ਦੇ ਹਨੇਰੇ 'ਚ ਤੂੰ ਉਹਨੂੰ ਡਰਾ ਕੇ ਤੈਨੂੰ ਮਿਲ ਜਾਂਦਾ ਪਾਰਟੀ ਕਈ ਪ੍ਰਧਾਨ ਪਾਰਟੀਆਂ ਦੇ ਕਾਂਗਰਸੀ ਤੂੰ ਕਈ ਦਬਾਏ ਆ ਤੂੰ ਸਾਨੂੰ ਉਹਨਾਂ 'ਚੋਂ ਨਾ ਸਮਝ ਲਈ ਕਿ ਤੂੰ ਉੱਥੋਂ ਕਹੇਂਗਾ ਹੀ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋਜੂਗਾ ਇਹ ਪੰਜਾਬ ਦੇ ਲੋਕ ਕੀ ਹੈ ਭਾਈ ਇਹ ਜੇ ਦਬਣ ਵਾਲੇ ਹੋ ਤੁਸੀਂ ਫਿਰ ਛੱਡੋ ਝਕਾਰਾ ਬੋਲੇ ਕੌਣ ਹੈ ਹੁਣ ਕੱਲਾ ਝਕਾਰਾ ਨਹੀਂ ਛੱਡਣਾ ਉੱਚਾ ਨੂੰ ਜਰਾ ਵਾਟ ਵੀ ਟੁਕਾ ਕੇ ਦਿਓ ਮਾੜਾ ਜਿਹਾ ਪਤਾ ਲੱਗੇ ਬੋਲ ਸੋੜਿਆ ਓਏ ਮਜੀਥੀਆਂ ਨਹੀਂ ਇਹ ਕੱਲੇ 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 ਟਕਰਨਗੇ ਤੈਨੂੰ